ਦੇਣ ਤੇ Colonel Bath ਦੀ ਪਤਨੀ ਨੇ ਧਰਨਾ ਜਿਹੜਾ ਮੁਲਤਵੀ ਕਰਤਾ। ਇੱਕ ਵੀਰ ਨੇ ਟਰਾਲੀਆਂ ਵਾਲਾ ਪੁੱਛਿਆ ਸੀ ਵੀ ਟਰਾਲੀ ਚੋਰ ਕੌਣ ਕੌਣ ਆ ਜੀ?
ਜਲਦੀ ਸਾਹਿਬ ਨੂੰ ਚੋਰ ਟਰਾਲੀਆਂ ਵਾਲੇ ਕਿਹੜੇ, ਪਰ ਚੋਰ ਜ਼ਰੂਰ ਹੈਗੇ ਹੈ।
ਜੀ।
ਅੱਗੇ ਹੁੰਦੇ ਸੀ ਲੋਕਾਂ ਦੇ ਘਰਾਂ ਚੋਂ ਸਮਾਨ ਜਾਂਦਾ ਸੀ, ਤੇ ਹੁਣ ਜੇ ਅੰਦੋਲਨਕਾਰੀ ਕਿਸਾਨ ਆ ਉਹਨਾਂ ਦਾ ਸਮਾਨ ਵੀ ਚੱਕ ਕੇ ਲੈ ਗਏ ਤੇ ਟਰਾਲੀਆਂ ਵੀ ਚੱਕ ਕੇ ਲੈ ਗਏ ਤੇ ਟਰਾਲੀਆਂ ਬਰਾਮਦ ਵੀ ਹੋਣ ਲੱਗ ਗਈਆਂ।
ਜੀ।
ਕੱਲ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਸਪੋਕਸਪਰਸਨ ਹੈ ਆਈ ਜੀ ਸਰਦਾਰ ਸੁਖਚੈਨ ਸਿੰਘ ਗਿੱਲ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ।
ਹੂੰ ਹੂੰ
ਡੀਜੀਪੀ ਸਾਹਿਬ ਨੇ ਵੀ ਕੱਲ ਮੀਡੀਆ ਨੂੰ ਐਡਰੈਸ ਕੀਤਾ ਸੀ ਦੇਰ ਸ਼ਾਮ, ਉਦੋਂ ਉਹਨਾਂ ਨੂੰ ਵੀ ਇਹ ਸਵਾਲ ਪੁੱਛਿਆ ਗਿਆ ਸੀ ਕਿ ਇਹਦੇ ਸੰਬੰਧ ਵਿੱਚ ਦੱਸੋ ਕੀ ਹੈ।
ਜੀ।
ਉਹਨਾਂ ਨੇ ਕਿਹਾ ਜੀ ਅਸੀਂ ਇੱਕ ਨੋਡਲ ਅਫਸਰ ਲਾ ਦਿੱਤਾ, ਐਸਪੀ ਰੈਂਕ ਦਾ ਅਫੀਸਰ ਹੈ, ਤੇ ਜਿਨ੍ਹਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਉਹ ਜਾ ਕੇ ਉੱਥੋਂ ਆਪਦੀਆਂ ਲੱਭ ਲੈਣ, ਉਹਨਾਂ ਦੇ ਸਪੁਰਦ ਕਰ ਦੇਣਗੇ, ਲੱਭ ਲੈਣ।
ਜੀ।
ਹੁਣ ਆਪਾਂ ਜਾਣਦੇ ਹਾਂ ਕਿ ਜੇ ਜੇ ਬੰਦੇ ਜਿਹੜੇ ਕਲਾਕਾਰ ਹੁੰਦੇ ਆ ਤਾਂ ਰਾਤੇ ਰਾਤ ਟਰਾਲੀ ਕੀ ਜੀ ਖੂਹ ਵੀ ਖਤਮ ਕਰ ਦਿੰਦੇ ਆ।
ਬਿਲਕੁਲ।
ਟਰਾਲੀ ਨੂੰ ਜਿਵੇਂ ਬੱਟ ਬੱਟ ਟੁੱਕ ਕੇ ਉਹਦਾ ਬਣਾ ਕੇ ਲੋਹਾ ਕਿਤੇ ਕਿਤੇ ਵੇਚਿਆ ਜਾ ਸਕਦਾ ਹੈ।
ਹੂੰ
ਪਰ ਹੁਣ ਤੱਕ ਜਿਹੜੇ ਹੈਗੇ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਹੈ।
ਜੀ।
ਇਲਜ਼ਾਮ ਵਿਧਾਇਕਾਂ ਤੇ ਲੱਗ ਰਿਹਾ, ਐਮਐਲਏ ਤੇ ਲੱਗ ਰਿਹਾ। ਇੱਕ ਐਮਐਲਏ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ, ਕਿਉਂਕਿ ਆਪਣਾ ਪੁਸ਼ਟੀ ਇਸ ਕਰਕੇ ਨਹੀਂ ਕਰ ਸਕਦੇ, ਨਾਂ ਨਹੀਂ ਲੈ ਸਕਦੇ, ਸਾਡੇ ਕੋਲ ਉਹਦਾ ਕੋਈ ਸਬੂਤ ਨਹੀਂ, ਜੋ ਅਖਬਾਰਾਂ ਦੇ ਵਿੱਚ ਗੱਲਾਂ ਚੱਲ ਰਹੀਆਂ।
ਜੀ।
ਔਰ ਉਹਦੇ ਜਿਹੜੇ ਨੇੜਲੇ ਬੰਦੇ ਉਹਨਾਂ ਦਾ ਆ ਗਿਆ। ਤੁਸੀਂ ਦੇਖੋ ਕਿਸਾਨ ਲੜਾਈ ਲੜਦੇ ਸਾਰੇ ਕਿਸਾਨਾਂ ਦੀ, ਜਿਹੜੇ ਐਮਐਲਏ ਬਣੇ ਉਹ ਐਮਐਲਏ ਵੀ ਤਾਂ ਕਿਸਾਨਾਂ ਦੇ ਪੁੱਤਾਂ ਪੁੱਤਦੀ ਹੈ ਸਾਰੇ, ਤੇ ਆਪਾਂ ਨਹੀਂ ਕਹਿ ਸਕਦੇ ਕਾਰੋਬਾਰੀ ਹੈ।
ਜੀ।
ਮੰਨ ਲਓ ਜੇ ਕੋਈ ਕਾਰੋਬਾਰੀ ਵੀ ਹੋਊਗਾ, ਕਾਰੋਬਾਰੀ ਦਾ ਕਾਰੋਬਾਰ ਵੀ ਇਸ ਕਰਕੇ ਚੱਲਦਾ ਕਿਉਂਕਿ ਕਿਸਾਨ ਜੇ ਖੇਤੀਬਾੜੀ ਕਰਦਾ, ਉਹ ਪੈਦਾਵਾਰ ਕਰਦਾ ਤਾਂ ਮੰਡੀ ਚ ਆਉਂਦੀ ਹੈ, ਤੇ ਮੰਡੀ 'ਚ ਉਹਨਾਂ ਦਾ ਕਾਰੋਬਾਰ ਵੀ ਇਸ ਕਰਕੇ ਚੱਲਦਾ।
ਜੀ ਜੀ।
ਇਸ ਲਈ ਸਾਰੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਾਂ ਖੇਤੀ ਤੇ ਕਿਸਾਨੀ ਨਾਲ ਜੁੜੇ ਹੋਏ ਹਾਂ।
ਜੀ।
ਤੇ ਜੇ ਅੰਦੋਲਨਕਾਰੀਆਂ ਦਾ ਤੁਸੀਂ ਸਮਾਨ ਚੱਕੋਗੇ, ਮੇਰੇ ਖਿਆਲ ਮੁਤਾਬਕ ਐਦੂ ਵੱਡਾ ਪਾਪ ਹੋਰ ਕੀ ਹੋ ਸਕਦਾ ਹੈ, ਐਦੂ ਵੱਡਾ ਗੁਨਾਹ ਹੋਰ ਕੀ ਹੋ ਸਕਦਾ ਹੈ।
ਜੀ।
ਔਰ ਸ਼ਰਮਨਾਕ ਗੱਲ ਇਹ ਕਿ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਹੈ, ਪ੍ਰੋਪਰ ਜਵਾਬ ਦੇਣ ਦੀ ਬਜਾਏ ਆਲੇ ਕੌਡੀ ਛਿੱਕੇ ਕੌਡੀ, ਔਰ ਉਹਨੂੰ ਜਿਹੜਾ ਹੈਗਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਜਿਹੜੇ ਜਿਨ੍ਹਾਂ ਲੋਕਾਂ ਨੇ ਸਵਾਲ ਪੁੱਛਣਾ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ।
ਜੀ।
ਪਾਲ ਸਿੰਘ ਖਹਿਰੇ ਵਰਗੇ ਬੰਦੇ ਹੀ ਹੈ, ਕੁਛ ਬੰਦੇ ਹੀ ਹੈ ਜਿਹੜੇ ਬੰਦੇ ਐਨ ਤੜਕਾ ਕੇ ਸਵਾਲ ਪੁੱਛਣ ਵਾਲੇ ਬੰਦੇ ਹੈ, ਤੇ ਜੇ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ, ਮੁੱਖ ਮੰਤਰੀ ਕਹਿੰਦਾ ਮੈਂ ਤਾਂ ਬੰਦੇ ਦਾ ਜਵਾਬ ਹੀ ਨਹੀਂ ਦੇਣਾ। ਜੇ ਕਹੇ ਕਿ ਇਕੱਲਾ ਹੀ ਬੋਲਦਾ, ਦੂਜਾ ਕਿਉਂ ਨਹੀਂ ਬੋਲਦਾ? ਚੰਦੀ ਸਾਹਿਬ, ਜਿੰਨਾ ਕਿ ਮੈਨੂੰ ਜਾਣਕਾਰੀ ਹੈ ਵਿਧਾਨ ਸਭਾ ਦੀ, ਵਿਧਾਨ ਸਭਾ ਦਾ ਪਾਰਟੀ ਦੀ ਸਟਰੈਂਥ ਕਿੰਨੀ ਹੈ ਵਿਧਾਨ ਸਭਾ 'ਚ, ਉਹਨਾਂ ਦੇ ਐਮਐਲਏ ਕਿੰਨੇ, ਲੋਕ ਸਭਾ ਦੇ ਐਮਐਲਏ ਕਿਵੇਂ, ਜਿਹੜਾ ਟਾਈਮ ਉਹਦੇ ਨਾਲ ਅਲਾਟ ਹੁੰਦਾ ਹੈ।
ਜੀ ਜੀ।
ਜੇ ਮੰਨ ਲਓ ਪਾਰਟੀ ਕਹਿੰਦੀ ਹੈ ਕਿ ਸਾਡਾ ਤਾਂ ਆਹੀ ਬੰਦਾ ਬੋਲੂਗਾ ਇਕੱਲਾ, ਉਹਨੂੰ ਬੋਲਣ ਤੋਂ ਨਹੀਂ ਰੋਕਿਆ ਜਾ ਸਕਦਾ, ਪਰ ਇੱਥੇ ਹੁਣ ਧੱਕੇ ਨਾਲ ਰੋਕ ਦਿੱਤਾ ਜਾਂਦਾ ਹੈ।
ਬਿਲਕੁਲ।
ਕੁੱਲ ਮਿਲਾ ਕੇ ਜਿਹੜੀ ਹਾਲਤ ਹੈ ਪੰਜਾਬ ਦੀ ਉਹ ਚਿੰਤਾਜਨਕ ਹੈ, ਚਿੰਤਾਜਨਕ ਇਸ ਹੱਦ ਤੱਕ ਚਿੰਤਾਜਨਕ ਹੈ ਕਿ ਜਿਨ੍ਹਾਂ ਦੇ ਸਪੁਰਦ ਪੰਜਾਬ ਨੇ, ਪੰਜਾਬ ਨੂੰ ਲੋਕਾਂ ਨੇ ਕੀਤਾ ਹੋਇਆ ਹੈ, ਮੇਰਾ ਖਿਆਲ ਨਾ ਤਾਂ ਉਹ ਆਪਦੀ ਜ਼ਿੰਮੇਵਾਰੀ ਸਮਝਦੇ ਤੇ ਨਾ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਨਿਭਾਉਣ ਦਿੰਦਾ, ਕਿਉਂਕਿ ਉਹਨਾਂ ਦੀ ਤਾਰ ਕਿਤੋਂ ਹੋਰ ਹਲਦੀ ਹੈ। ਜੀ।
ਚਲੋ ਸਾਹਿਬ, ਮਾਨ ਸਰਕਾਰ ਦਾ ਫੈਸਲਾ ਵੱਡਾ ਫੈਸਲਾ ਜੀ, ਇੱਕ ਸੌ ਇਕਾਨਵੇਂ ਥਾਣਿਆਂ ਦੇ ਜਿਹੜੇ